ਪਿੰਡ ਗਾਮੂਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੇ ਨਾਲ ਹੀ ਇਹਦੇ ਜਲਾਲਾਬਾਦ ਵੀ ਦੀ ਹੱਦ ਵੀ ਲੱਗਦੀ ਹੈ, ਜਲਾਲਾਬਾਦ ਵੀ ਸ਼ੁਰੂ ਹੋ ਜਾਂਦਾ, ਸਾਰਾ ਬਾਰਡਰ ਏਰੀਆ। ਉੱਨੀ ਸੌ ਪੈਂਹਠ ਜਾਂ ਉੱਨੀ ਸੌ ਇਕਹੱਤਰ ਦੀ ਜਦੋਂ ਲੜਾਈ ਲੱਗਦੀ ਹੈ ਤਾਂ ਉਹ ਟਾਈਮ ਵੀ ਇਹ ਪਿੰਡ ਦੇ ਲੋਕਾਂ ਨੇ ਉਰੇ ਦੇਖਿਆ।
ਤੇ ਉਦੋਂ ਇਹ ਰੌਲਾ ਪਿਆ ਤੇ ਬੁਰੇ ਹਾਲ ਹੋਏ ਨੇ ਸਾਡੇ, ਬਹੁਤ ਹੀ ਮਾੜੇ ਹਾਲ ਹੋਏ ਨੇ ਵੀ ਵੱਢਾ ਟੁੱਕੀ ਇੰਨੀ ਸ਼ੁਰੂ ਹੋ ਗਈ ਆਪਸ ਵਿੱਚ ਹੀ ਤੇ ਇੱਧਰ ਆ ਗਏ। ਤੇ ਅਸੀਂ ਤਾਂ ਹੁਣ ਆਨੇ ਵੀ ਜੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਹਾਲਾਤ ਅਸੀਂ ਵੇਖੇ ਨੇ, ਜਿਨ੍ਹਾਂ ਨੇ ਨਹੀਂ ਵੇਖੇ ਉਹਨਾਂ ਨੂੰ ਤਾਂ ਚਾਅ ਚੜ੍ਹਦਾ ਜੰਗ ਦਾ, ਪਰ ਮੈਂ ਤਾਂ ਨਾ ਇਹ ਜੰਗ ਕਦੇ ਵੀ ਨਾ ਲੱਗੇ। ਵੀਹ ਬੰਦੇ ਮਾਰੇ ਗਏ ਤਾਂ ਇਹਨਾਂ ਨੇ ਹੱਥ ਚੁੱਕਿਆ ਉਹਨਾਂ ਅੱਤਵਾਦੀਆਂ ਤੇ। ਹੋਰ ਪਾਕਿਸਤਾਨ ਨਾਲ ਜੰਗ ਸਾਡੀ ਨਹੀਂ ਸੀ, ਫੌਜੀਆਂ ਨਾਲ ਜਾਂ ਲੋਕਾਂ ਨਾਲ। ਅਸੀਂ ਡਾਂਗਾਂ ਨਾਲ ਵੀ ਲੜਨ ਨੂੰ ਤਿਆਰ ਹੈ, ਜਿਸ ਤਰ੍ਹਾਂ ਵੀ ਲੜਨਾ ਪਿਆ ਤੇ ਅਸੀਂ ਲੜਾਂਗੇ ਅੱਤਵਾਦੀਆਂ ਨਾਲ। ਪਿੰਡ ਦੇ ਲੋਕ ਤਾਂ ਸੁੱਖ ਦਾ ਸਾਹ ਲਏ ਨੇ ਵੀ ਇਹ ਬੰਦ ਹੋ ਜਾਵੇ, ਜਿਵੇਂ ਪੁਰਾਣੇ ਹਾਲਾਤ ਹੋਏ ਨੇ ਉਹ ਫੇਰ ਕਿਤੇ ਦੁਬਾਰਾ ਨਾ ਹੋ ਜਾਣ। ਜਿਨ੍ਹਾਂ ਨਾਲ ਇਹ ਹੋਏ ਨੇ ਹਾਲਾਤ ਉਹਨਾਂ ਨੂੰ ਪਤਾ ਹੈ, ਹੁਣ ਵਾਲਿਆਂ ਨੂੰ ਕੀ ਪਤਾ ਜੰਗ ਕੀ ਚੀਜ਼ ਹੁੰਦੀ। ਉਹ ਥੱਲੇ ਜੰਗ ਸੀ, ਹੁਣ ਜੰਗ ਹੈ ਅਸਮਾਨੀ, ਥੱਲੇ ਧਰਤੀ ਤੇ ਨਹੀਂ ਲੱਗਣੀ, ਉੱਤੇ ਹੀ ਫਤਿਹ ਹੋ ਜਾਣੀ ਕੰਮ।
The unmute ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਤਜਿੰਦਰ ਚੰਦੀ। ਇਸ ਵਕਤ ਜ਼ਿਲ੍ਹਾ ਫਿਰੋਜ਼ਪੁਰ ਦੇ ਪਿੰਡ ਗਾਮੂਵਾਲਾ ਵਿਖੇ ਮੌਜੂਦ ਆ। ਬਿਲਕੁਲ ਸਰਹੱਦ ਦੇ ਉੱਤੇ ਇਹ ਪਿੰਡ ਹੈ, ਮਹਿਜ ਤਿੰਨ ਕਿਲੋਮੀਟਰ ਦੀ ਦੂਰੀ ਤੇ ਇੱਥੋਂ ਸਰਹੱਦ ਸ਼ੁਰੂ ਹੋ ਜਾਂਦੀ ਹੈ, ਯਾਨੀ ਕਿ ਚੈੱਕ ਪੋਸਟ ਬਣੀ ਹੋਈ ਹੈ ਤੇ ਅੱਗੇ ਪਾਕਿਸਤਾਨ ਸ਼ੁਰੂ ਹੋ ਜਾਂਦਾ ਹੈ। ਇਹ ਬੋਰਡ ਦਿਖਾ ਦਈਏ ਤੁਹਾਨੂੰ, ਪਿੰਡ ਗਾਮੂਵਾਲਾ, ਜ਼ਿਲ੍ਹਾ ਫਿਰੋਜ਼ਪੁਰ ਤੇ ਨਾਲ ਹੀ ਇਹਦੇ ਜਲਾਲਾਬਾਦ ਵੀ ਦੀ ਹੱਦ ਵੀ ਲੱਗਦੀ ਹੈ, ਜਲਾਲਾਬਾਦ ਵੀ ਸ਼ੁਰੂ ਹੋ ਜਾਂਦਾ, ਸਾਰਾ ਬਾਰਡਰ ਏਰੀਆ ਯਾਨੀ ਕਿ ਹਾਂ ਸਰਹੱਦੀ ਇਲਾਕਾ। ਤਾਂ ਤੁਹਾਨੂੰ ਇੱਕ ਵਾਰੀ ਪਿੰਡ ਦੀਆਂ ਤਸਵੀਰਾਂ ਦਿਖਾ ਦਈਏ। ਪਿੰਡ ਦੇ ਵਿੱਚ ਚਹਿਲ ਪਹਿਲ ਫੁੱਲ ਨਜ਼ਰ ਆ ਰਹੀ ਹੈ, ਲੋਕ ਆ ਕੰਮਾਂ ਕਾਰਾਂ ਤੇ ਜਾ ਰਹੇ ਨੇ ਤੇ ਬੱਚੇ ਪਿੰਡ ਦੇ ਹਾਲਾਂਕਿ ਘਰਾਂ ਦੇ ਵਿੱਚ ਨੇ, ਕਿਉਂਕਿ ਇਸ ਇਲਾਕੇ ਦੇ ਵਿੱਚ ਹਜੇ ਵੀ ਸਕੂਲ ਨੇ ਜਿਹੜੇ ਉਹ ਖੋਲਣ ਦੇ ਆਦੇਸ਼ ਜਾਰੀ ਨਹੀਂ ਹੋਏ। ਤੇ ਜੇਕਰ ਭਾਰਤ ਪਾਕਿਸਤਾਨ ਦੀ ਗੱਲ ਕੀਤੀ ਜਾਵੇ ਤਾਂ ਕੁਝ ਦਿਨ ਪਹਿਲਾਂ ਡਰੋਨ ਤੇ ਮਿਜ਼ਾਈਲਾਂ ਇੱਕ ਦੂਜੇ ਦੇ ਉੱਤੇ ਦਾਗੀਆਂ ਜਾ ਰਹੀਆਂ ਸਨ, ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਸੀ। ਪਰ ਜਿਵੇਂ ਹੀ ਆ ਖਬਰਾਂ ਸਾਹਮਣੇ ਆਉਣ ਲੱਗੀਆਂ ਕਿ ਜੰਗ ਰੁਕ ਗਈ ਹੈ, ਦੋਵਾਂ ਦੇਸ਼ਾਂ 'ਚ ਸਮਝੌਤਾ ਹੋਇਆ, ਤਾਂ ਲੋਕਾਂ ਨੇ ਸੁੱਖ ਦਾ ਸਾਹ ਲਿਆ ਤੇ ਲੋਕ ਨੇ ਜਿਹੜੇ ਆ ਘਰਾਂ ਤੋਂ ਬਾਹਰ ਨਿਕਲੇ ਨੇ, ਰਾਤ ਵੇਲੇ ਵੀ ਘਰਾਂ ਤੋਂ ਬਾਹਰ ਆਉਂਦੇ ਨੇ। ਹਾਲਾਂਕਿ ਇਸ ਇਲਾਕੇ ਦੇ ਵਿੱਚ ਯਾਨੀ ਕਿ ਇਸ ਪਿੰਡ ਦੇ ਵਿੱਚ ਬਲੈਕ ਆਊਟ ਵਰਗੀ ਕੋਈ ਵੀ ਗੱਲ ਸਾਹਮਣੇ ਨਹੀਂ ਆਈ, ਪਰੰਤੂ ਸਕੂਲ ਨੇ ਜਿਹੜੇ ਹਜੇ ਵੀ ਬੰਦ ਨੇ। ਤਾਂ ਇਹ ਪਿੰਡ ਨੇ ਜਿਹੜੇ ਸਰਹੱਦ ਦੇ ਉੱਤੇ ਵਸੇ ਹੋਏ ਨੇ, ਤਾਂ ਇਹ ਪਿੰਡ ਦੇ ਲੋਕਾਂ ਨੇ ਉਹ ਦਿਨ ਵੀ ਦੇਖੇ ਨੇ ਜਦੋਂ ਉੱਨੀ ਸੌ ਸੰਤਾਲੀ, ਉੱਨੀ ਸੌ ਪੈਂਹਠ ਜਾਂ ਉੱਨੀ ਸੌ ਇਕਹੱਤਰ ਦੀ ਜਦੋਂ ਲੜਾਈ ਲੱਗਦੀ ਹੈ ਤਾਂ ਉਹ ਟਾਈਮ ਵੀ ਇਹ ਪਿੰਡ ਦੇ ਲੋਕਾਂ ਨੇ ਉਰੇ ਦੇਖਿਆ, ਕਿਉਂਕਿ ਬਿਲਕੁਲ ਜ਼ੀਰੋ ਲਾਈਨ ਦੇ ਉੱਤੇ ਇਹ ਪਿੰਡ ਨੇ ਜਿਹੜੇ ਵਸੇ ਹੋਏ ਨੇ। ਤਾਂ ਤਸਵੀਰਾਂ ਦੇਖੋ ਤੁਸੀਂ, ਬਹੁਤ ਸੋਹਣਾ ਪਿੰਡ ਹੈ ਗਾਮੂ ਵਾਲਾ ਪਿੰਡ, ਆ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ ਇਹ ਪਿੰਡ ਹੈ। ਤਾਂ ਹੁਣ ਤੁਹਾਨੂੰ ਇੱਕ ਇੱਧਰ ਤਸਵੀਰ ਦਿਖਾ ਦਈਏ। ਇਹ ਪਿੰਡ ਤੁਸੀਂ ਦੇਖ ਲਿਆ, ਤਾਂ ਆਹ ਜਿਹੜੀ ਸੜਕ ਹੈ, ਇਹ ਤੁਹਾਨੂੰ ਸੜਕ ਦਿਖਾ ਰਹੇ ਹਾਂ ਅਸੀਂ। ਇਹ ਸੜਕ ਅੱਗੇ ਜਾਂਦੀ ਹੈ, ਇੱਕ ਦੋ ਪਿੰਡ ਹੋਰ ਆਉਂਦੇ ਨੇ। ਤਾਂ ਮਹਿਜ ਤਿੰਨ ਜਾਂ ਚਾਰ ਕਿਲੋਮੀਟਰ ਦੀ ਦੂਰੀ ਤੇ ਇੱਥੇ ਤਾਰ ਲੱਗੀ ਹੋਈ ਹੈ, ਬੀਐਸਐਫ ਦੀ ਟੀਮ ਹੈ ਜਿਹੜੀ ਚੈੱਕ ਪੋਸਟ ਬਣੀ ਹੋਈ ਹੈ। ਤਾਂ ਮਹਿਜ ਤਿੰਨ ਚਾਰ ਕਿਲੋਮੀਟਰ ਦੂਰ ਇੱਥੋਂ ਪਾਕਿਸਤਾਨ ਆ ਜਾਂਦਾ, ਯਾਨੀ ਕਿ ਲਾਹੌਰ ਹੈ ਜਿਹੜਾ ਪਾਕਿਸਤਾਨ ਦਾ, ਉਹ ਆ ਜਾਂਦਾ। ਤੇ ਹੁਣ ਜਿਹੜੀ ਆਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਆਹ ਤਸਵੀਰ ਦੇਖੋ ਇੱਕ। ਹੁਣ ਤੁਸੀਂ ਆਹ ਤਸਵੀਰ ਵੀ ਦੇਖ ਸਕਦੇ ਹੋ, ਪਿੰਡ ਦੇ ਜਿਹੜੇ ਵਸਨੀਕ ਨੇ, ਪਿੰਡ ਦੇ ਲੋਕ ਨੇ, ਸਾਰੇ ਬੈਠੇ ਨੇ, ਆ ਬਜ਼ੁਰਗ ਵੀ ਬੈਠੇ ਨੇ। ਬਜ਼ੁਰਗਾਂ ਦੇ ਨਾਲ ਇਹ ਨੌਜਵਾਨ ਨੇ ਜਿਹੜੇ ਉਹ ਗੱਲਾਂ ਉਰੇ ਸਾਂਝੀਆਂ ਕਰ ਰਹੇ ਨੇ, ਉਹ ਵਿਚਾਰਾਂ ਹੋ ਰਹੀਆਂ ਨੇ ਕਿ ਉੱਨੀ ਸੌ ਪੈਂਹਠ ਹੋ ਗਿਆ, ਇਕਹੱਤਰ ਹੋ ਗਿਆ, ਸੰਤਾਲੀ ਹੋ ਗਿਆ, ਉਹ ਤੋਂ ਜਦੋਂ ਜੰਗ ਲੱਗੀ ਸੀ ਤਾਂ ਉਦੋਂ ਕੀ ਹਾਲਾਤ ਸਨ। ਕਿਉਂਕਿ ਇਹ ਗੱਲਾਂ ਹੁਣ ਇਹ ਬਜ਼ੁਰਗ ਤਾਂ ਕਰ ਰਹੇ ਹੋਣੇ ਕਿਉਂਕਿ ਹੁਣ ਜਿਹੜੇ ਹਾਲਾਤ ਬਣੇ ਹੋਏ ਨੇ ਉਹ ਵੀ ਜੰਗ ਵਰਗੇ ਹਾਲਾਤ ਸਨ। ਤਾਂ ਹੁਣ ਗੱਲਬਾਤ ਕਰਦੇ ਹਾਂ, ਸਾਡੇ ਨਾਲ ਆ ਬਾਪੂ ਜੀ ਮੌਜੂਦ ਨੇ, ਉਰੇ ਬੈਠੇ ਨੇ, ਆਪਣੇ ਆ ਬੱਚਿਆਂ ਦੇ ਨਾਲ ਬੈਠੇ ਨੇ, ਪਿੰਡ ਦੇ ਹੋਰ ਲੋਕ ਇਹਨਾਂ ਦੇ ਨਾਲ ਬੈਠੇ ਨੇ, ਕਿਉਂਕਿ ਆ ਜਾਣਕਾਰੀ ਹੈ ਜਿਹੜੀ ਬਾਪੂ ਜੀ ਨੂੰ ਪੁੱਛਦੇ ਆ ਵੀ ਆ ਕਿਹੜੇ ਕਿਹੜੇ ਹਾਲਾਤ ਨੇ ਜਿਹੜੇ ਉਹ ਹਾਲਾਤਾਂ ਦੇ ਵਿੱਚੋਂ ਲੰਘ ਕੇ ਆਏ ਨੇ। ਬਾਪੂ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਬਿਸ਼ਨ ਸਿੰਘ। ਪਾਕਿਸਤਾਨ 'ਚ ਮੇਰਾ ਤਿੰਨ ਨੰਬਰ ਪਿੰਡ ਸੀ, ਜ਼ਿਲ੍ਹਾ ਮਿੰਟਗੁਮਰੀ ਸੀ, ਥਾਣਾ ਹਵੇਲੀ ਸੀ, ਸਟੇਸ਼ਨ ਦਰਬਾਰੀ ਵਾਲਾ ਸੀ ਸਾਡਾ। ਤੇ ਉਦੋਂ ਇਹ ਰੌਲਾ ਪਿਆ ਤੇ ਬੁਰੇ ਹਾਲ ਹੋਏ ਨੇ ਸਾਡੇ, ਬਹੁਤ ਹੀ ਮਾੜੇ ਹਾਲ ਹੋਏ ਨੇ ਵੀ ਵੱਢਾ ਟੁੱਕੀ ਇੰਨੀ ਸ਼ੁਰੂ ਹੋ ਗਈ ਆਪਸ ਵਿੱਚ ਹੀ, ਤੇ ਇੱਧਰ ਆ ਗਏ। ਹੁਣ ਕੋਈ ਸੁੱਖ ਦਾ ਸਾਹ ਆਇਆ ਸੀ, ਫਿਰ ਸਨ ਪੈਂਹਠ 'ਚ ਜੰਗ ਲੱਗ ਗਈ, ਉਦੋਂ ਬੁਰੇ ਹਾਲ ਹੋਏ, ਬਹੁਤ ਹੀ ਮਾੜੇ ਹਾਲ ਹੋਏ। ਤੇ ਇਕਹੱਤਰ ਹੀ ਤਾਂ ਸਾਰਾ ਕੁਝ ਹੀ ਖਰਾਬ ਹੋ ਗਿਆ। ਲੋਕਾਂ ਨੇ ਲੁਕ ਲੁਕ ਕੇ ਜਾਨਾਂ ਬਚਾਈਆਂ, ਕੋਈ ਚਲੇ ਗਏ, ਕੋਈ ਮਾਰੇ ਵੀ ਗਏ। ਤੇ ਉਦੋਂ ਲੋਕਾਂ ਦੇ ਵਿੱਚ ਇੰਨੀ ਉਤਸ਼ਾਹ ਸੀ ਬਈ ਚੌਕੀਆਂ ਵਾਲੇ ਪਾਕਿਸਤਾਨ ਵਾਲੇ ਪਰਾਂ ਨੂੰ ਭੱਜ ਗਏ, ਤੇ ਸਾਡੇ ਪਿੰਡ ਵਾਲਿਆਂ ਨੂੰ ਗੌਰਮੈਂਟ ਨੇ ਪੰਜ ਥ੍ਰੀ ਨਟ ਥ੍ਰੀ ਦੀਆਂ ਬੰਦੂਕਾਂ ਦਿੱਤੀਆਂ ਸਨ। ਅਸੀਂ ਉਹ ਬੰਦੂਕਾਂ ਲੈ ਕੇ ਤੇ ਚੌਂਕੀ ਦੀ ਰੱਖਿਆ ਕੀਤੀ। ਕੋਈ ਹੋਰ ਪਿੰਡ ਵਾਲੇ ਵੀ ਕਾਫੀ ਲੋਕ ਜੁੜ ਗਏ ਤੇ ਪਟਾਕੇ ਚੱਲਦੇ ਰਹੇ ਤੇ ਉਹ ਪਿ- ਪਿਛਾਂ ਦੇ ਪਿੱਛੇ ਭੱਜ ਗਏ। ਤੇ ਅਸੀਂ ਤਾਂ ਹੁਣ ਆਨੇ ਵੀ ਜੰਗ ਨਹੀਂ ਹੋਣੀ ਚਾਹੀਦੀ, ਕਿਉਂਕਿ ਇਹ ਹਾਲਾਤ ਅਸੀਂ ਵੇਖੇ ਨੇ, ਜਿਨ੍ਹਾਂ ਨੇ ਨਹੀਂ ਵੇਖੇ ਉਹਨਾਂ ਨੂੰ ਤਾਂ ਚਾਅ ਚੜ੍ਹਦਾ ਜੰਗ ਦਾ, ਪਰ ਮੈਂ ਤਾਂ ਨਾ ਇਹ ਜੰਗ ਕਦੇ ਵੀ ਨਾ ਲੱਗੇ। ਪਾਕਿਸਤਾਨੀ ਵੀ ਜਿਹੜੇ ਸਨ ਉਹ ਤੇ ਅਸੀਂ ਰਲ ਕੇ ਭਰਾਵਾਂ ਤਰ੍ਹਾਂ ਰਹਿੰਦੇ ਸਾਂ, ਵਿਆਹਾਂ ਸ਼ਾਦੀਆਂ ਜਾਂਦੇ ਸਾਂ, ਤੇ ਅਸੀਂ ਦੁਸ਼ਮਣ ਬਣੇ ਖੜੇ ਇੱਕ ਦੂਜੇ ਦੇ, ਕਿਸ ਗੱਲੋਂ ਬਣੇ ਖੜੇ? ਅੱਤਵਾਦੀਆਂ ਦੇ ਵਿਰੁੱਧ ਇਹ ਜੰਗ ਹੈ, ਲੋਕਾਂ ਨੂੰ ਤਾਂ ਇਹਦੇ ਵਿੱਚ ਪਾਕਿਸਤਾਨ ਵਾਲਿਆਂ ਨੂੰ ਹਿੱਸਾ ਹੀ ਨਹੀਂ ਲੈਣਾ ਚਾਹੀਦਾ, ਤੇ ਉਹ ਉਹਨਾਂ ਦੀ ਮਦਦ ਕਰਦੇ ਨੇ। ਇਹਨਾਂ ਨੂੰ ਤਾਂ ਛੱਬੀ ਬੰਦੇ ਮਾਰੇ ਗਏ ਤਾਂ ਇਹਨਾਂ ਨੇ ਹੱਥ ਚੁੱਕਿਆ ਉਹਨਾਂ ਅੱਤਵਾਦੀਆਂ ਤੇ। ਹੋਰ ਪਾਕਿਸਤਾਨ ਨਾਲ ਜੰਗ ਸਾਡੀ ਨਹੀਂ ਸੀ ਫੌਜੀਆਂ ਨਾਲ ਜਾਂ ਲੋਕਾਂ ਨਾਲ। ਲੋਕਾਂ ਨਾਲ ਤਾਂ ਲੋਕ ਸਾਡੇ ਵਰਗੇ ਹੀ ਨਹੀਂ, ਉਹ ਵੀ ਵਿਚਾਰੇ ਬੈਠੇ, ਅਸੀਂ ਵੀ ਉਸੇ ਤਰ੍ਹਾਂ ਹੀ ਬੈਠੇ ਹਾਂ। ਤੇ ਇਹ ਅੱਤਵਾਦੀਆਂ ਦੇ ਵਿਰੁੱਧ ਜੰਗ ਸੀ ਤੇ ਪਾਕਿਸਤਾਨ ਨੂੰ ਇਹਦਾ ਸਾਥ ਨਹੀਂ ਦੇਣਾ ਚਾਹੀਦਾ।
ਹਾਂ ਬਾਪੂ ਜੀ, ਜਿਵੇਂ ਤੁਸੀਂ ਦੱਸ ਰਹੇ ਹੋ ਵੀ ਪਾਕਿਸਤਾਨ ਤੋਂ ਆਏ ਹੋ ਤੁਸੀਂ, ਉਹ ਟਾਈਮ ਤੁਸੀਂ ਉਹ ਦੌਰ ਦੇਖਿਆ, ਤਾਂ ਹੁਣ ਜਦੋਂ ਆਹ ਨੌਜਵਾਨ ਪੀੜ੍ਹੀ ਤੁਹਾਡੇ ਨਾਲ ਬੈਠੀ ਆ, ਪਿੰਡ ਦੇ ਤੁਹਾਡੇ ਨਾਲ ਬੱਚੇ ਬੈਠੇ ਨੇ ਸਾਰੇ, ਤੇ ਜਦੋਂ ਆਹ ਹਾਲਾਤ ਹੁਣ ਬਣੇ ਨੇ, ਹੁਣ ਹਵਾਈ ਡਰੋਨ ਤੇ ਮਿਜ਼ਾਈਲਾਂ ਦੇਖੀਆਂ, ਖਬਰਾਂ ਦੇਖੀਆਂ ਇਹਨਾਂ ਨੇ, ਤਾਂ ਇਹਨਾਂ ਨਾਲ ਤੁਸੀਂ ਵਿਚਾਰਾਂ ਸਾਂਝੀਆਂ ਕੀਤੀਆਂ ਵੀ ਘਬਰਾਓ ਨਾ, ਮੈਂ ਆਹ ਚੀਜ਼ਾਂ ਦੇਖੀਆਂ ਨੇ, ਕੁਛ ਨਹੀਂ ਹੁੰਦਾ, ਜਾਂ ਮਤਲਬ ਡਰ ਸੀਗਾ ਵੀ ਕਿਤੇ ਉਹੀ ਹਾਲਾਤ ਨਾ ਹੋ ਜਾਣ ਜੋ ਤੁਸੀਂ ਦੇਖ ਕੇ ਆਏ ਹੋ?
ਗੱਲ ਇਹ ਵੀ ਡਰ ਤਾਂ ਬੜਾ ਸੀ। ਇਹਨਾਂ ਜਵਾਨਾਂ ਨੂੰ ਵੀ ਅਸੀਂ ਹੌਸਲਾ ਦਿੰਦੇ ਰਹੇ ਵੀ ਕੁਛ ਨਹੀਂ ਹੁੰਦਾ, ਅਸੀਂ ਨਹੀਂ ਡਰੇ ਤੇ ਤੁਸੀਂ ਕਿਉਂ ਡਰਦੇ ਜੀ? ਤੇ ਇਹਨਾਂ ਨੂੰ ਹੌਸਲਾ ਦਿੱਤੀ ਰੱਖਿਆ। ਬੈਠੇ ਹੁਣ ਬਾਰਡਰ ਦੇ ਉੱਤੇ ਬੈਠੇ, ਅਸੀਂ ਤਾਂ ਨਹੀਂ ਭੱਜੇ ਡਰਦੇ ਮਾਰੇ ਵੀ ਇੱਥੇ ਲੜਾਂਗੇ, ਅਸੀਂ ਡਾਂਗਾਂ ਨਾਲ ਵੀ ਲੜਨ ਨੂੰ ਤਿਆਰ ਹੈ, ਜਿਸ ਤਰ੍ਹਾਂ ਵੀ ਲੜਨਾ ਪਿਆ ਤੇ ਅਸੀਂ ਲੜਾਂਗੇ ਅੱਤਵਾਦੀਆਂ ਨਾਲ।
ਠੀਕ ਹੈ। ਉਰੋਂ ਕਿੰਨੀ ਕੁ ਦੂਰੀ ਤੇ ਹੈ ਤੁਹਾਡਾ, ਮਤਲਬ ਜੇ ਆਪਾਂ ਤਾਰ ਕਹਿ ਦਈਏ ਵੀ ਪਾਕਿਸਤਾਨ ਦਾ ਅੱਗੇ ਕਿਹੜਾ ਉਰੇ ਅੱਗੇ ਸ਼ਹਿਰ ਹੈਗਾ, ਕਿਹੜੇ ਅੱਗੇ ਪਿੰਡ ਨੇ, ਤੁਹਾਨੂੰ ਪਤਾ ਹੋਵੇ?
ਅੱਗੇ ਕੋਈ ਸ਼ਹਿਰ ਨਹੀਂ, ਸਾਡੇ ਪਿੰਡ ਦੀ ਹੱਦ ਪਾਕਿਸਤਾਨ ਦੀ ਹੱਦ ਦੇ ਨਾਲ ਲੱਗਦੀ। ਸਾਡੇ ਪੰਜ ਸੋਲਾਂ ਸੌ ਕਵਾਮ ਦਾ ਇਹ ਰਕਬਾ ਹੈ ਤੇ ਸਾਡੀ ਹੱਦ ਪਾਕਿਸਤਾਨ ਦੇ ਨਾਲ ਲੱਗਦੀ ਹੈ। ਉਹ ਉੱਧਰ ਕੰਮ ਕਰਦੇ ਰਹਿੰਦੇ ਸਨ, ਸਾਡੇ ਬੰਦੇ ਇੱਧਰ ਕੰਮ ਕਰਦੇ ਰਹਿੰਦੇ ਨੇ, ਆਪੋ ਆਪ ਦਾ ਰੋਟੀ ਦਾ ਗੁਜ਼ਾਰਾ ਸਾਰਿਆਂ ਦਾ ਚੱਲਦਾ।
ਠੀਕ ਹੈ। ਤੇ ਹੁਣ ਜਿਹੜੇ ਹਾਲਾਤ ਨੇ, ਹੁਣ ਖਬਰਾਂ ਸਾਹਮਣੇ ਆ ਰਹੀਆਂ ਨੇ ਵੀ ਜੰਗ ਰੁਕ ਗਈ, ਰਾਹਤ ਮਹਿਸੂਸ ਕਰ ਰਹੇ ਹੋ? ਪਹਿਲਾਂ ਤਾਂ ਘਰਾਂ ਦੇ ਵਿੱਚ ਬੱਚੇ ਵੀ ਟੀਵੀਆਂ ਤੇ ਦੇਖਦੇ ਸੀ ਜਾਂ ਮੋਬਾਈਲਾਂ ਤੇ, ਸੋਸ਼ਲ ਮੀਡੀਆ ਤੇ ਦੇਖਦੇ ਸੀ ਵੀ ਡਰੋਨ ਚੱਲ ਰਿਹਾ, ਮਿਜ਼ਾਈਲ ਚੱਲ ਰਹੀ ਆ। ਹੁਣ ਮਤਲਬ ਜੰਗ ਰੁਕੀ ਆ, ਹੁਣ ਦੋਵਾਂ ਦੇਸ਼ਾਂ ਨੇ ਕਿਹਾ ਵੀ ਅਸੀਂ ਇਹ ਇਹਨੂੰ ਰੋਕਾਂਗੇ, ਅਸੀਂ ਨਹੀਂ ਮਤਲਬ ਨੁਕਸਾਨ ਪਹੁੰਚਾਵਾਂਗੇ ਕਿਸੇ ਨੂੰ, ਤੇ ਪਿੰਡ ਦੇ ਲੋਕ ਕੀ ਮਹਿਸੂਸ ਕਰਦੇ ਨੇ ਹੁਣ?
ਨਹੀਂ, ਪਿੰਡ ਦੇ ਲੋਕ ਤਾਂ ਸੁੱਖ ਦਾ ਸਾਹ ਲਏ ਨੇ ਵੀ ਇਹ ਬੰਦ ਹੋ ਜਾਵੇ, ਜਿਵੇਂ ਪੁਰਾਣੇ ਹਾਲਾਤ ਹੋਏ ਨੇ ਉਹ ਫੇਰ ਕਿਤੇ ਦੁਬਾਰਾ ਨਾ ਹੋ ਜਾਣ। ਹੋਰ ਮੈਂ ਰਾਤ ਖਬਰਾਂ ਵੀ ਸੁਣਦਾ ਰਿਹਾ, ਆਪਣਾ ਜਿਹੜਾ ਲੀਡਰ ਸੀ ਉਹ ਆਂਹਦਾ ਸੀ ਵੀ ਤੁਹਾਡੀ ਹਜ਼ਾਰਾਂ ਚੱਲੀਆਂ ਨੇ ਡਰੋਨਾਂ, ਹਜ਼ਾਰਾਂ ਚੱਲੀਆਂ ਨੇ, ਕੋਈ ਹੈਗਾ ਆਪਣੀ ਮਿਜ਼ਾਈਲਾਂ ਤੁਹਾਡੀਆਂ ਹਜ਼ਾਰਾਂ ਚੱਲੀਆਂ ਨੇ, ਕੋਈ ਨਹੀਂ ਆਪਣੀ ਬੰਬ ਚੱਲੇ ਨੇ, ਕੋਈ ਆਪਣੇ ਸਾਡੇ ਤੱਕ, ਤੇ ਤੁਸੀਂ ਕਿਉਂ ਸਾਨੂੰ ਤੰਗ ਕਰਦੇ ਜੀ? ਜੇ ਸਾਡੇ ਤੁਸੀਂ ਮਾਰੋਗੇ ਤਾਂ ਹਾਰ ਕੇ ਸਾਨੂੰ ਵੀ ਫਿਰ ਇਹ ਕਰਨਾ ਪਏਗਾ। ਤੁਸੀਂ ਇੱਕ ਗੋਲੀ ਚਲਾਓਗੇ ਤਾਂ ਹਜ਼ਾਰਾਂ ਦਾ ਜਵਾਬ ਆਵੇਗਾ ਉੱਧਰੋਂ।
ਤਾਂ ਬਾਪੂ ਜੀ ਦੇ ਹੌਸਲੇ ਬਿਲਕੁਲ ਬੁਲੰਦ ਨੇ। ਬਾਪੂ ਜੀ ਪਾਕਿਸਤਾਨ ਉਹ ਟਾਈਮ ਦੇਖਿਆ ਜਦੋਂ ਜੰਗ ਹੁੰਦੀ ਸੀ, ਤੇ ਇਹ ਵੀ ਪੁੱਛਦੇ ਆ ਵੀ ਉਹ ਜੰਗ ਤੇ ਇਹ ਜੰਗ ਦੇ ਵਿੱਚ ਹੁਣ ਕਿੰਨਾ ਕੁ ਫਰਕ ਪੈ ਗਿਆ, ਕਿਉਂਕਿ ਉਹ ਤੋਂ ਸਿੱਧੀਆਂ ਫੌਜਾਂ ਜਿਹੜੀਆਂ ਨੇ ਜ਼ਮੀਨ ਦੇ ਰਾਹੀਂ ਭੱਜ ਕੇ ਲੜਦੀਆਂ ਸਨ। ਆ ਬਾਪੂ ਜੀ, ਉਹ ਜੰਗ ਜਿਹੜੀ ਤੁਸੀਂ ਦੱਸ ਰਹੇ ਹੋ, ਸਮਾਂ ਦੱਸ ਰਹੇ ਹੋ, ਉਹ ਤੋਂ ਤੇ ਹੁਣ ਦੇ ਵਿੱਚ ਕਿੰਨਾ ਕੁ ਫਰਕ ਪੈ ਗਿਆ ਜੀ?
ਵੇਖੋ ਜੀ, ਉਦੋਂ ਤਾਂ ਕਿਸੇ ਕੋਲ ਕੋਈ ਸੰਦ ਹੀ ਨਹੀਂ ਸੀ। ਅਸੀਂ ਪਿੰਡੋਂ ਨਿਕਲੇ ਤੇ ਕੋਈ ਚੀਜ਼ ਨਹੀਂ ਸੀ, ਪਸ਼ੂਆਂ ਵਾਲੀਆਂ ਖੁਰਲੀਆਂ ਹੈਗੀਆਂ ਸਨ, ਉਹਨਾਂ ਦੇ ਵਿੱਚ ਸਮਾਨ ਰੱਖੋ, ਕਿੱਲੇ ਤੇ ਆ ਕੇ ਪਹੀਏ ਟੁੱਟ ਗਏ, ਫਿਰ ਟੁਰਦੇ ਹੀ ਅਸੀਂ ਆਏ, ਸੁਲੇਮਾਨ ਹੈਡ ਤੱਕ ਆਏ। ਇੱਥੇ ਜੋ ਕਿਸੇ ਕੋਲ ਸੋਟੀ ਸੀ ਤੇ ਉਹ ਵੀ ਪੁਲਿਸ ਵਾਲਿਆਂ ਨੇ ਖੋਹ ਕੇ ਦਰਿਆ 'ਚ ਮਾਰੀ। ਕਈਆਂ ਲੋਕਾਂ ਨੇ ਮਾਂ ਪਿਓ ਮੋਢਿਆਂ ਤੇ ਚੱਕੇ ਜਿਹੜੇ ਟੁਰ ਨਹੀਂ ਸਕਦੇ ਸਨ, ਹਾਰ ਕੇ ਉਹਨਾਂ ਨੂੰ ਦਰਿਆਵਾਂ 'ਚ ਆਪਦੇ ਬੱਚੇ ਵੀ ਛੱਡਣੇ ਪਏ, ਮਾਂ ਪਿਓ ਵੀ ਦਰਿਆ ਦੇ ਵਿੱਚ ਸੱਟਣਾ ਪਿਆ ਵੀ ਇਹਨਾਂ ਨੂੰ ਕਿੰਨਾ ਕੁ ਆਪਾਂ ਚੱਕ ਕੇ ਲੈ ਜਾਈਏ। ਉਹ ਹਾਲਾਤ ਵੇਖੇ ਨੇ ਅਸੀਂ, ਫਿਰ ਅਸੀਂ ਫਾਜ਼ਿਲਕਾ ਤੱਕ ਟੁਰਦੇ ਹੀ ਆਏ।
ਇੱਥੋਂ ਹੈਡ ਤੋਂ ਅਠਾਰਾਂ ਕਿਲੋਮੀਟਰ ਸਾਡਾ ਪਿੰਡ ਸੀ, ਤੋਂ ਹੈਡ ਫਾਜ਼ਿਲਕਾ ਤੱਕ ਅਸੀਂ ਟੁਰਦੇ ਹੀ ਆਏ। ਉੱਥੇ ਇੱਕ ਸਕੂਲ ਸੀ, ਉਹ ਖਾਲੀ ਪਿਆ ਸੀ, ਉਹਦਾ ਬੂਹਾ ਲਾਹ ਕੇ ਫਿਰ ਵੱਢ ਕੱਟ ਵੇਂਹਦੇ ਰਹੇ। ਹਿੰਦੂਆਂ ਨੂੰ ਹਿੰਦੂ ਮਾਰੀ ਗਏ। ਪਹਿਲੋਂ ਉੱਧਰੋਂ ਗੱਡੀ ਮੁਸਲਮਾਨਾਂ ਨੇ ਵੱਢ ਕੇ ਕੱਲੀ, ਜਦੋਂ ਇੱਧਰੋਂ ਲੋਕਾਂ ਨੇ ਵੇਖਿਆ ਤੇ ਆਖਦੇ ਆਪਾਂ ਵੀ ਮਾਰੀਏ। ਮੁਕਤਸਰ ਤੋਂ ਲੈ ਕੇ ਲੰਮਾ ਕਾਫਲਾ ਸੀ ਜਿਹੜਾ, ਲੋਕਾਂ ਨੇ ਸਾਰਾ ਹੀ ਮਾਰ ਖਪਾ ਦਿੱਤਾ। ਸੜਕਾਂ ਤੇ ਟੁਰਿਆ ਨਹੀਂ ਜਾਂਦਾ ਸੀ। ਅਸੀਂ ਤਾਂ ਫਿਰ ਖੇਤਾਂ ਦੇ ਵਿੱਚੋਂ ਜਾਂਦੇ ਜਾਂਦੇ ਮੁਕਤਸਰ ਦੇ ਕੋਲ ਕਬਰ ਵਾਲਾ ਪਿੰਡ ਸੀ, ਉੱਥੇ ਗਏ। ਉੱਥੇ ਜਾ ਕੇ ਵੀ ਲੰਗਰ ਲਿਆਓ, ਲੰਗਰ ਲੈਣ ਗਏ, ਲੰਗਰ ਸਾਨੂੰ ਨਹੀਂ ਮਿਲਿਆ। ਉਹਨਾਂ ਆਖਿਆ ਵੀ ਇੱਥੇ ਕੋਈ ਲੰਗਰ, ਅਸੀਂ ਕਿਹਨੂੰ ਕਿਹਨੂੰ ਦਈਏ। ਮੱਕੀ ਦੀਆਂ ਗੁੱਲੀਆਂ ਖਾ ਕੇ ਰਾਤ ਗੁਜ਼ਾਰਾ ਕੀਤਾ। ਫਿਰ ਉੱਥੋਂ ਅਸੀਂ ਚੱਲੇ, ਨਾਗੇ ਦੀਆਂ ਸਰਾਵਾਂ, ਕਾਕੇ ਦੀਆਂ ਸਰਾਵਾਂ, ਬਾਘਾ ਪੁਰਾਣਾ, ਮੋਗੇ ਅੱਪੜ ਗਏ। ਐਡੇ ਐਡੇ ਪੈਰ ਸੁੱਜ ਕੇ ਹੋ ਗਏ। ਜਿਨ੍ਹਾਂ ਨਾਲ ਇਹ ਹੋਏ ਨੇ ਹਾਲਾਤ, ਉਹਨਾਂ ਨੂੰ ਪਤਾ ਹੈ। ਹੁਣ ਵਾਲਿਆਂ ਨੂੰ ਕੀ ਪਤਾ ਜੰਗ ਕੀ ਚੀਜ਼ ਹੁੰਦੀ। ਉਹ ਥੱਲੇ ਜੰਗ ਸੀ, ਹੁਣ ਜੰਗ ਹੈ ਅਸਮਾਨੀ। ਥੱਲੇ ਧਰਤੀ ਤੇ ਨਹੀਂ ਲੱਗਣੀ, ਉੱਤੇ ਹੀ ਫਤਿਹ ਹੋ ਜਾਣੀ ਕੰਮ।
ਸੋ ਬਾਪੂ ਜੀ ਆਪਣੀ ਮਤਲਬ ਪਿੰਡ ਦੇ ਲੋਕਾਂ ਨਾਲ ਬੈਠੇ ਨੇ, ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੰਗ ਜਿਹੜੀ ਉਹਨਾਂ ਨੇ ਦੇਖੀ ਆ, ਹੁਣ ਦੇ ਜਿਹੜੇ ਨੌਜਵਾਨ ਨੇ ਜਾਂ ਉਹਨਾਂ ਨੂੰ ਇਹ ਜੰਗਾਂ ਬਾਰੇ ਕੁਝ ਨਹੀਂ ਪਤਾ। ਬਹੁਤ ਸੰਤਾਪ ਹੰਡਾਇਆ। ਤੇ ਹੋਰ ਵੀ ਵਸਨੀਕ ਨੇ ਪਿੰਡ ਦੇ, ਗੱਲਬਾਤ ਕਰਦੇ। ਕੀ ਨਾਮ ਹੈ ਜੀ ਤੁਹਾਡਾ?
ਸੁਖਪਾਲ ਸਿੰਘ ਜੀ।
ਜਿਵੇਂ ਹੁਣ ਹਾਲਾਤ ਬਣੇ ਹੋਏ ਨੇ ਤੇ ਬਾਪੂ ਜੀ ਨੇ ਉਹ ਟਾਈਮ ਦੇਖਿਆ ਜਿਹੜਾ ਹੁਣ ਸਾਨੂੰ ਵੀ ਦੱਸਿਆ, ਕੀ ਤੁਸੀਂ ਮਤਲਬ ਜਾਣਕਾਰੀ ਲੈਂਦੇ ਹੋ ਵੀ ਕਿਵੇਂ ਮਤਲਬ ਉਹ ਟਾਈਮ ਸੀ ਤੇ ਹੁਣ ਦਾ ਵੀ ਮਤਲਬ ਤੁਹਾਡੇ ਮਨਾਂ 'ਚ ਡਰ ਨਾ ਪਵੇ ਵੀ ਇਹ?
ਵੇਖੋ ਜੀ, ਇਹ ਸਾਡੇ ਬਜ਼ੁਰਗ ਨੇ, ਵੱਡੇ ਨੇ, ਇਹ ਸਾਨੂੰ ਸਮਝਾਉਂਦੇ ਰਹਿੰਦੇ ਨੇ ਕਿ ਪਹਿਲਾਂ ਇਸ ਤਰ੍ਹਾਂ ਜੰਗਾਂ ਹੋਈਆਂ ਤੇ ਆਹ ਕੋਈ ਸਾਡੇ ਨਾਲ ਹੋਇਆ, ਬਹੁਤ ਮਾੜੀ ਹਾਲ ਹੋਈ। ਸਾਡੇ ਸਮਾਲੇ 'ਚ ਵੀ ਇੱਥੇ ਬਹੁਤ ਬੁਰਾ ਹਾਲ ਸੀ, ਪਰ ਹੁਣ ਦੀ ਜਿਹੜੀ ਜੰਗ ਏ, ਹੁਣ ਤਾਂ ਜਦੋਂ ਜੰਗ ਲੱਗ ਗਈ, ਲੋਕ ਕਹਿੰਦੇ ਤਾਂ ਹੈਗੇ ਨੇ ਵੀ ਜੰਗ ਲੱਗੇ, ਪਰ ਜੇ ਹੁਣ ਜੰਗ ਲੱਗ ਗਈ ਤੇ ਸਮਝ ਲਓ ਵੀ ਬਾਰਿਸ਼ ਪੈ ਗਈ। ਗੋਲਾ ਬਰੂਦ ਹੀ ਇੰਨਾ ਹੈ ਕਿ ਕਿਸੇ ਨੇ ਬਚਣਾ ਨਹੀਂ, ਕਈ ਖੂਹਾਂ ਤੇ ਜਾ ਕੇ ਦੀਵਾ ਜਗੇਗਾ। ਤੇ ਸਾਡੀ ਤਾਂ ਗੁਜ਼ਾਰਿਸ਼ ਇਹ ਹੈ ਵੀ ਜੰਗ ਨਾ ਲੱਗੇ, ਅਮਨ ਸ਼ਾਂਤੀ ਨਾਲ ਰਹੀਏ ਅਸੀਂ ਤੇ ਬੜਾ ਵਧੀਆ ਹੈ ਜੀ। ਧੰਨਵਾਦ।
ਬਾਪੂ ਜੀ, ਕੀ ਕਹਿਣਾ ਚਾਹੋਗੇ ਜਿਹੜੇ ਹਾਲਾਤ ਬਣੇ ਨੇ ਭਾਰਤ ਪਾਕਿਸਤਾਨ ਦੇ?
ਅਸੀਂ ਵੀ ਆਨੇ ਵੀ ਨਾ ਲੱਗੇ। ਇਹਨਾਂ ਦਾ ਸਮਾਨ ਕਿੱਧਰ ਲੈ ਕੇ ਜਾਣਗੇ ਬੱਚੇ, ਕਿੱਥੇ ਜਾ ਕੇ ਬਹਿਣਗੇ? ਮਗਰੋਂ ਲੁੱਟ ਜਾਣਗੇ ਕਿਤੇ ਲੁਟੇਰੇ ਨੇ, ਕਿਤੇ ਉਹਨਾਂ ਸਰਾਣਾ ਵੀ ਨਹੀਂ ਛੱਡਣਾ। ਮੈਥੋਂ ਜ਼ਿਆਦਾ ਨਹੀਂ ਬੋਲਿਆ ਜਾਂਦਾ, ਮੇਰੀ ਜਾੜ ਪੀੜ ਕਰਦੀ ਹੈ।
ਠੀਕ ਹੈ। ਬਾਪੂ ਜੀ, ਇੱਕ ਗੱਲ ਤੁਹਾਡੇ ਕੋਲ ਦੁਬਾਰਾ ਆਉਣਾ ਮੈਂ, ਤੁਸੀਂ ਸਾਰਾ ਦੇਖਿਆ, ਤੁਸੀਂ ਦੱਸਿਆ ਸੰਤਾਪ ਵੀ ਉਦੋਂ ਮੈਦਾਨੀ ਜੰਗ ਸੀ ਕੀ ਤੇ ਹੁਣ ਅਸਮਾਨੀ ਜੰਗ ਆ, ਕੀ ਲੱਗਦਾ ਵੀ ਤਰੱਕੀ ਕੀਤੀ ਆ ਮੁਲਕ ਨੇ ਉਸ ਤੋਂ ਬਾਅਦ, ਜਿਹੜੇ ਹਾਲਾਤ ਪਹਿਲਾਂ ਤੁਸੀਂ ਦੇਖੇ ਉਸ ਤੋਂ ਬਾਅਦ ਤਰੱਕੀ ਹੋਈ ਆ ਤੇ ਹੁਣ ਉਹ ਜੰਗਾਂ ਨਹੀਂ ਰਹਿ ਗਈਆਂ ਜਿਹੜੀਆਂ ਤੁਸੀਂ ਦੇਖਿਆ?
ਤਰੱਕੀ ਤਾਂ ਬਹੁਤ ਹੋਈ ਹੈ, ਪਰ ਤਰੱਕੀ ਨੂੰ ਇੱਥੇ ਸ਼ਾਂਤਮਈ 'ਚ ਹੀ ਰੱਖੀਏ ਅਸੀਂ ਤੇ ਚੰਗੀ ਗੱਲ ਹੈ। ਜੇ ਤਰੱਕੀ ਨੂੰ ਵੇਖਣਾ ਤਾਂ ਉਹਨਾਂ ਦੀ ਹਜ਼ਾਰਾਂ ਮੰਜ਼ਿਲਾਂ, ਹਜ਼ਾਰਾਂ ਚੀਜ਼ ਆਈਆਂ ਨੇ, ਕਿਸੇ ਥੱਲੇ ਡਿੱਗਣ ਹੀ ਨਹੀਂ ਦਿੱਤੀ।
ਅਜੇ ਤਰੱਕੀ ਨਹੀਂ ਹੋਈ। ਉਹਨਾਂ ਨੂੰ ਆਖੋ ਵੀ ਤੁਸੀਂ ਗੱਲ ਕੇ ਵਿਖਾਓ। ਸਾਡੀ ਤਾਂ ਜੰਗ ਹੀ ਨਹੀਂ ਸੀ ਉਹਨਾਂ ਨਾਲ, ਅਸੀਂ ਤਾਂ ਅਮਨ ਨਾਲ ਰਹਿਣ ਵਾਲੇ ਸਾਂ। ਅਖੀਰ ਉਹਨਾਂ ਨੂੰ ਅਜੇ ਸਮਝ ਆ ਜਾਣੀ ਚਾਹੀਦੀ ਵੀ ਸਾਡੀ ਕੋਈ ਅੱਗੇ ਦਾਲ ਨਹੀਂ ਗਲੀ ਤੇ ਹੁਣ ਵੀ ਨਹੀਂ ਗਲਣੀ। ਆਖਿਆ ਇਹ ਨਾ ਵੀ ਤੁਹਾਡੀ ਇੱਕ ਗੋਲੀ ਆਵੇਗੀ ਤੇ ਅੱਗੋਂ ਲੱਖਾਂ ਆਉਣਗੀਆਂ, ਤੇ ਫਿਰ ਸਮਝੌਤਾ ਹੀ ਚਾਹੀਦਾ।
ਤਾਂ ਇੱਧਰ ਵੀ ਤੁਹਾਨੂੰ ਤਸਵੀਰ ਦਿਖਾ ਦਈਏ, ਬਾਪੂ ਜੀ ਦੇ ਨਾਲ ਕੁਝ ਵਿਅਕਤੀ ਹੋਰ ਬੈਠੇ ਨੇ ਪਿੰਡ ਦੇ, ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਵੀਰ ਜੀ?
ਗੁਰਚਰਨ ਸਿੰਘ।
ਗੁਰਚਰਨ ਜੀ, ਜਿਵੇਂ ਬਾਪੂ ਜੀ ਗੱਲਾਂ ਦੱਸ ਰਹੇ ਨੇ, ਤੁਹਾਡੇ ਪਿੰਡ ਦੇ ਨੇ, ਤੇ ਕਿੰਨੀ ਕੁ ਜਾਣਕਾਰੀ ਮਿਲਦੀ ਆ ਉਸ ਦੌਰ ਦੀ? ਤੇ ਕਿਉਂਕਿ ਉਹ ਦੌਰ ਦੀ ਅਸੀਂ ਤਾਂ ਗੱਲ ਕਰ ਰਹੇ ਹਾਂ ਕਿਉਂਕਿ ਉਹ ਦੌਰ ਨੇ ਇੱਕ ਵਾਰੀ ਫਿਰ ਤੁਹਾਨੂੰ ਉਹੀ ਯਾਦਾਂ ਤਾਜ਼ਾ ਕਰਵਾਤੀਆਂ ਬਾਪੂ ਜੀ ਹੋਰਾਂ ਦੀਆਂ, ਜਿਹੜਾ ਹੁਣ ਆਪਾਂ ਦੋ ਤਿੰਨ ਦਿਨਾਂ 'ਚ ਦੇਖ ਰਹੇ ਹਾਂ।
ਵੇਖੋ ਜੀ, ਅਸੀਂ ਇਹਨਾਂ ਤੋਂ ਇੱਥੇ ਸਾਡੀ ਸਾਥ ਤੇ ਅਸੀਂ ਬੈਠ ਕੇ ਇਹਨਾਂ ਕੋਲ ਸੁਣਦੇ ਰਹਿੰਦੇ ਹਾਂ ਵੀ ਉਹ ਬਹੁਤ ਜ਼ਿਆਦਾ ਸੰਤਾਪ ਜਿਹੜਾ ਹੰਢਾਇਆ ਸੰਤਾਲੀ ਦੀ ਵੰਡ ਵਾਲਾ। ਤੇ ਮੇਰਾ ਬਰਥ ਜਿਹੜਾ ਸਨ ਪੈਂਹਠ ਦਾ ਹੈ, ਤੇ ਜਦੋਂ ਵੀ ਕੋਈ ਨਿੱਕੀ ਮੋਟੀ ਹਲਚਲ ਹੁੰਦੀ ਹੈ ਹਿੰਦੁਸਤਾਨ ਤੇ ਸਾਨੂੰ ਉਹਦਾ ਸੰਤਾਪ ਬਹੁਤ ਹੰਢਾਉਣਾ ਪੈਂਦਾ ਹੈ। ਜਿਵੇਂ ਸਨ ਦੋ ਹਜ਼ਾਰ ਦੋ 'ਚ ਇੱਥੇ ਮਾਈਨਾਂ ਲੱਗੇ ਰਹੀਆਂ ਨੇ ਔਰ ਲਗਭਗ ਦੋ ਸਾਲ ਸਾਡੇ ਇੱਥੇ ਫੌਜ ਨੇ ਮਾਈਨ ਲਾਈ ਰੱਖੀ ਹੈ, ਜਿਹਦਾ ਲਗਭਗ ਸਾਨੂੰ ਇੱਕੀ ਕੁ ਹਜ਼ਾਰ ਰੁਪਈਆ ਜਿਹੜਾ ਹੈ ਉਹ ਮੁਆਵਜ਼ਾ ਮਿਲਿਆ ਹੈ, ਤੇ ਜਿਹਦਾ ਇੱਕ ਇੱਕ ਲਗਭਗ ਏਕੜ ਦਾ ਜਿਹੜਾ ਅੱਸੀ ਹਜ਼ਾਰ ਰੁਪਈਆ ਠੇਕਾ ਹੈ। ਤੇ ਦੂਸਰੀ ਗੱਲ ਵੇਖੋ, ਅਸੀਂ ਵੀ ਇੱਥੇ ਬੱਚੇ ਦੋ ਤਿੰਨ ਦਿਨ ਵਾਪਸ ਆਪਣੇ ਰਿਸ਼ਤੇਦਾਰਾਂ ਕੋਲ ਛੱਡ ਰੱਖੇ ਸੀ, ਤੇ ਹੁਣ ਵੇਖੋ ਅਸੀਂ ਬੱਚੇ ਦੇ ਪਿੱਛਾ ਭੇਜ ਸਕਦੇ, ਪਰ ਅਸੀਂ ਆਪਣਾ ਮਾਲ ਡੰਗਰ ਕਿੱਥੇ ਲੈ ਕੇ ਜਾਵਾਂਗੇ? ਜੇ ਅਸੀਂ ਮਾਲ ਡੰਗਰ ਪਸ਼ੂ ਲੈ ਕੇ ਜਾਂਦੇ ਹਾਂ ਤਾਂ ਅਸੀਂ ਤੂੜੀ ਕਿੱਥੇ ਲੈ ਕੇ ਜਾਵਾਂਗੇ? ਤੇ ਸਾਡੀਆਂ ਬਹੁਤ ਮਜਬੂਰੀਆਂ ਨੇ ਔਰ ਅਸੀਂ ਤੇ ਇਹੋ ਚਾਹੁੰਦੇ ਹਾਂ ਅਮਨ ਬਣਿਆ ਰਵੇ। ਤੇ ਵੇਖੋ, ਸਾਡੀ ਕੋਈ ਪਾਕਿਸਤਾਨ ਨਾਲ ਨਾਲ ਲੜਾਈ ਨਹੀਂ, ਸਾਡੀ ਤਾਂ ਉਹਨਾਂ ਨਾਲ ਲੜਾਈ ਹੈ ਜਿਹੜਾ ਇਨਸਾਨ ਇਨਸਾਨ ਦਾ ਦੁਸ਼ਮਣ ਹੈ। ਮਤਲਬ ਜਿਹੜੇ ਉੱਥੇ ਉਹਨਾਂ ਨੇ ਸਾਡੇ ਜੰਮੂ ਕਸ਼ਮੀਰ 'ਚ ਕੁਛ ਬੰਦੇ ਜਿਹੜੇ ਸ਼ਹੀਦ ਕੀਤੇ ਨੇ, ਮਾਰੇ ਨੇ, ਉਹ ਬਹੁਤ ਮੰਦਭਾਗੀ ਗੱਲ ਹੈ। ਤੇ ਅਸੀਂ ਤਾਂ ਅਮਨ ਸ਼ਾਂਤੀ ਚਾਹੁੰਦੇ ਹਾਂ ਕਿ ਅਮਨ ਸ਼ਾਂਤੀ ਬਣੀ ਰਹੇ, ਤੇ ਅਸੀਂ ਪੰਜਾਬ ਤੇ ਹਿੰਦੁਸਤਾਨ ਦੇ ਨਾਲ ਹਾਂ।
ਤਾਂ ਇਹ ਪਿੰਡ ਜਿਹੜਾ ਹੈਗਾ, ਇੱਥੋਂ ਦੇ ਲੋਕ ਨੇ ਜਿਹੜੇ, ਉਹਨਾਂ ਦਾ ਕਹਿਣਾ ਹੈ ਕਿ ਅਸੀਂ ਅਮਨ ਸ਼ਾਂਤੀ ਚਾਹੁੰਦੇ ਹਾਂ। ਤਾਂ ਬਾਪੂ ਜੀ ਵੀ ਨਾਲ ਸਾਡੇ ਮੌਜੂਦ ਸੀ, ਜਿਨ੍ਹਾਂ ਨੇ ਆਪਣੇ ਤਜਰਬੇ ਸਾਂਝੇ ਕੀਤੇ ਨੇ। ਉਹ ਦੌਰ ਹੈ ਜਿਹੜਾ ਵੇਖਿਆ, ਉੱਨੀ ਸੌ ਪੈਂਹਠ ਹੋ ਗਿਆ, ਸੰਤਾਲੀ, ਇਕਹੱਤਰ, ਜਦੋਂ ਜੰਗ ਲੱਗਦੀ ਸੀ, ਬਾਪੂ ਜੀ ਨੇ ਆਖਿਆ ਕਿ ਬਹੁਤ ਨੁਕਸਾਨ ਹੋਇਆ ਤੇ ਇਹ ਨੁਕਸਾਨ ਦੁਬਾਰਾ ਨਾ ਹੋਵੇ, ਇਹੀ ਅਰਦਾਸ ਕਰਦੇ ਨੇ। ਨਾਲ ਹੀ ਇੱਕ ਹੋਰ ਵੱਡੀ ਗੱਲ ਆਖ ਦਿੱਤੀ ਗਈ ਹੈ ਕਿ ਸਾਡੀ ਲੜਾਈ ਪਾਕਿਸਤਾਨ ਦੇ ਲੋਕਾਂ ਦੇ ਨਾਲ ਨਹੀਂ, ਨਾ ਹੀ ਭਾਰਤੀ ਜਿਹੜਾ ਆਪਣੇ ਡਿਫੈਂਸ ਸਿਸਟਮ ਆ, ਨਾ ਹੀ ਉਧਰਲੀ ਆ ਫੌਜ ਨਾਲ ਲੜਾਈ ਆ, ਬਲਕਿ ਸਿਰਫ ਅੱਤਵਾਦ ਦੇ ਨਾਲ ਲੜਾਈ ਹੈ ਜੋ ਲੋਕਾਂ ਨੂੰ ਮਾਰਦੇ ਨੇ। ਉਹ ਇਹੋ ਜਿਹਾ ਨਹੀਂ ਹੋਣਾ ਚਾਹੀਦਾ, ਪਰੰਤੂ ਜੇਕਰ ਪਾਕਿਸਤਾਨ ਬਾਜ ਨਾ ਆਇਆ ਤਾਂ ਭਾਰਤ ਵੀ ਉਹਨੂੰ ਕਰਾਰਾ ਜਵਾਬ ਦੇਣ ਦੇ ਲਈ ਤਿਆਰ ਬੈਠਾ। ਤਾਂ ਇਹ ਪਿੰਡ ਦੀ ਆਪਾਂ ਕਹਿ ਦਈਏ, ਜਦੋਂ ਪਿੰਡ ਦੇ ਵਿੱਚ ਦਾਖਲ ਹੁੰਨੇ ਆ ਤਾਂ ਇੱਕ ਆਪਾਂ ਪਿੱਪਲ ਹਮੇਸ਼ਾ ਦੇਖਿਆ ਜਾਂਦਾ, ਪਿੱਪਲ ਦੇ ਥੱਲੇ ਸਾਰੇ ਬਜ਼ੁਰਗ ਨੌਜਵਾਨ ਬੈਠਦੇ ਨੇ, ਆਪਸ ਦੇ ਵਿੱਚ ਗੱਲਾਂ ਸਾਂਝੀਆਂ ਕਰਦੇ ਨੇ। ਤਾਂ ਹੁਣ ਜਿਹੜੀਆਂ ਇਹ ਬਜ਼ੁਰਗ ਗੱਲਾਂ ਸਾਂਝੀਆਂ ਕਰ ਰਹੇ ਨੇ ਨੌਜਵਾਨਾਂ ਦੇ ਨਾਲ, ਉਹ ਸਿਰਫ ਭਾਰਤ ਪਾਕਿਸਤਾਨ ਜੰਗ ਬਾਰੇ ਹੋ ਰਹੀਆਂ ਨੇ, ਕਿਉਂਕਿ ਆ ਜਿਹੜੇ ਹਾਲਾਤ ਪੈਦਾ ਹੋਏ ਨੇ ਹੁਣ ਬਿਲਕੁਲ ਰਾਹਤ ਭਰੀਆਂ ਖਬਰਾਂ ਆ ਰਹੀਆਂ ਨੇ, ਜੰਗ ਰੋਕ ਦਿੱਤੀ ਗਈ ਹੈ ਤਾਂ ਚਿਹਰਿਆਂ ਤੇ ਰੌਣਕ ਪਰਤੀ ਆ। ਪਰੰਤੂ ਬਾਪੂ ਜੀ ਦੇ ਕਹਿਣ ਦੇ ਅਨੁਸਾਰ ਵੀ ਉਹ ਦੌਰ ਸੀਗਾ ਜਿਹੜਾ ਬਹੁਤ ਮਾੜਾ ਦੌਰ ਸੀ, ਉਹ ਦੌਰ ਉਹ ਦੁਬਾਰਾ ਨਹੀਂ ਦੇਖਣਾ ਚਾਹੁੰਦੇ, ਕਿਉਂਕਿ ਬਹੁਤ ਸੰਤਾਪ ਹੰਢਾਇਆ, ਬਹੁਤ ਹਾਂ ਨੁਕਸਾਨ ਆਇਆ। ਤੇ ਪਰੰਤੂ ਇਹ ਵੀ ਗੱਲ ਬਾਪੂ ਜੀ ਵੱਲੋਂ ਕਹੀ ਗਈ ਕਿ ਉਹ ਤੋਂ ਅਸਮਾਨੀ ਜੰਗ ਨਹੀਂ ਹੁੰਦੀ ਸੀ, ਜ਼ਮੀਨੀ ਜੰਗ ਸੀ, ਤੇ ਹੁਣ ਭਾਰਤ ਨੇ ਬਹੁਤ ਤਰੱਕੀ ਕੀਤੀ ਹੈ ਤੇ ਇਹ ਤਰੱਕੀ ਲੋਕਾਂ ਨੇ, ਦੇਸ਼ ਦੁਨੀਆ ਨੇ ਦੇਖੀ ਵੀ ਹੈ, ਕਿਉਂਕਿ ਪਾਕਿਸਤਾਨ ਵੱਲੋਂ ਆਈਆਂ ਮਿਜ਼ਾਈਲਾਂ ਤੇ ਡਰੋਨ ਨੇ ਜਿਹੜੇ ਹਵਾ ਦੇ ਵਿੱਚ ਹੀ ਚਕਨਾ ਚੂਰ ਕਰ ਦਿੱਤੇ ਗਏ, ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਤਾਂ ਹੁਣ ਇਹ ਪਿੰਡ ਦੇ ਲੋਕ ਨੇ ਜਿਹੜੇ ਸਰਹੱਦ ਦੇ ਉੱਤੇ ਵਸੇ ਹੋਏ ਲੋਕ ਇਹੀ ਉਮੀਦ ਕਰ ਰਹੇ ਨੇ ਕਿ ਇਹ ਜਿਹੜਾ ਮਾਹੌਲ ਹੈ ਬਿਲਕੁਲ ਸ਼ਾਂਤ ਹੋ ਜਾਊਗਾ ਤੇ ਉਹ ਆਪਣੇ ਬੱਚਿਆਂ ਦੇ ਨਾਲ ਘਰਾਂ ਦੇ ਵਿੱਚ ਆਰਾਮ ਤੇ ਜ਼ਿੰਦਗੀ ਹੈ ਜਿਹੜੀ ਚੰਗੀ ਤਰ੍ਹਾਂ ਬਤੀਤ ਕਰ ਸਕਣਗੇ। ਕੈਮਰਾ ਪਰਸਨ ਪ੍ਰੀਤ ਦੇ ਨਾਲ ਤਜਿੰਦਰ ਚੰਦੀ, ਜ਼ਿਲ੍ਹਾ ਫਿਰੋਜ਼ਪੁਰ।